ਜੰਮੂ ਕਸ਼ਮੀਰ ਦੇ ਪਹਿਲਗਾਮ ਖੇਤਰ ਦੇ ਵਿੱਚ ਜੋ ਅਠਾਈ ਆਦਮੀਆਂ ਦੀ ਮੌਤ ਹੋਈ ਆ, ਜੋ ਸੈਲਾਨੀ ਸੀ, ਔਰ ਉਹਨਾਂ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ, ਉਹਦਾ ਦੁੱਖ ਪੂਰਾ ਦੇਸ਼ ਹੀ ਨਹੀਂ, ਪੂਰੀ ਦੁਨੀਆ ਮਨਾ ਰਹੀ ਆ। ਔਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡਾ ਸਦਮਾ ਆ ਕਿ ਜੇ ਇਸ ਤਰ੍ਹਾਂ ਹੋਣ ਲੱਗ ਪਿਆ ਤੇ ਲੋਕਾਂ ਦਾ ਤਾਂ ਘਰੋਂ ਬਾਹਰ ਨਿਕਲਣਾ ਮੁਹਾਲ ਹੋ ਜਾਊਗਾ। ਹੁਣ ਜੇ ਅਸੀਂ ਗੱਲ ਕਰੀਏ, ਉੱਥੇ ਇੱਕ ਗੱਲ ਇਹ ਵੀ ਚੱਲਦੀ ਆ ਕਿ ਇਹਨਾਂ ਲੋਕਾਂ ਨੂੰ ਧਰਮ ਪੁੱਛ-ਪੁੱਛ ਕੇ ਮਾਰਿਆ ਗਿਆ। ਪਹਿਲੀ ਗੱਲ ਤਾਂ ਇਹ ਆ ਕਿ ਜੇ ਇੱਥੇ ਧਰਮ ਦੇ ਨਾਂ ਤੇ ਲੋਕਾਂ ਨੂੰ ਮਾਰਿਆ ਜਾਂਦਾ ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਅੱਗ ਲਾਉਣ ਵਾਲਾ ਕੌਣ ਆ? ਇਸ ਗੱਲ ਦੇ ਉੱਤੇ ਨਾ ਕਿਸੇ ਬੰਦੇ ਨੇ ਬੋਲਣਾ, ਕਿਸੇ ਦੇਸ਼ ਵਾਸੀ ਨੇ ਆਮ ਕਰਕੇ ਗੱਲ ਬਹੁਤ ਘੱਟ ਕਰਨੀ ਆ, ਤਾਂ ਮੀਡੀਆ ਨੇ ਤਾਂ ਪੱਕਾ ਬੋਲਣਾ ਹੀ ਨਹੀਂ। ਸਾਡੇ ਦੇਸ਼ ਦੇ ਵਿੱਚ ਜੋ ਇੱਕ ਰਾਜਨੀਤੀ ਹੋ ਰਹੀ ਆ, ਹਿੰਦੂ ਸਿੱਖ ਮੁਸਲਮਾਨ ਈਸਾਈ, ਹਿੰਦੂ ਸਿੱਖ ਮੁਸਲਮਾਨ ਈਸਾਈ, ਜਿਹੜੀ ਇਹ ਨਫ਼ਰਤ ਦੀ ਅੱਗ ਆ ਨਾ, ਇਸ ਲਈ ਜ਼ਿੰਮੇਵਾਰ ਉਸ ਕਾਂਡ ਲਈ ਜਿੱਥੇ ਅਠਾਈ ਬੰਦੇ ਮਰੇ ਆ, ਇਹ ਅੱਗ, ਨਫ਼ਰਤ ਦੀ ਅੱਗ ਸੁਲਗਾਉਣੇ ਵਾਲੇ ਇਹੀ ਬੰਦੇ ਆ, ਇਹੀ ਲੀਡਰ ਆ। ਇਸ ਤੋਂ ਪਹਿਲਾਂ ਪੁਲਵਾਮਾ ਦੇ ਵਿੱਚ ਵੀ ਅਟੈਕ ਹੋਇਆ ਸੀ, ਜਿਸ ਦੇ ਵਿੱਚ ਛਿਆਲੀ ਜਵਾਨ ਫੌਜ ਦੇ ਮਾਰੇ ਗਏ ਸੀ। ਪਰ ਸਾਡੇ ਲੀਡਰਾਂ ਨੇ ਉਹਨਾਂ ਲਾਸ਼ਾਂ ਨੂੰ ਵੀ ਵੋਟਾਂ ਦੇ ਵਿੱਚ ਬਦਲਣੇ ਦੀ ਕੋਸ਼ਿਸ਼ ਕੀਤੀ। ਹੁਣ ਜੇ ਅਸੀਂ ਗੱਲ ਕਰੀਏ ਤੇ ਇਹ ਸਰਕਾਰ ਨੇ ਦੇਸ਼ ਲਈ ਕੀ ਬਚਾਇਆ, ਦੇਸ਼ ਨੂੰ ਕੀ ਬਚਾ ਕੇ ਦਿੱਤਾ? ਕੀਮਤ ਜੋ ਰੁਪਈਏ ਦੀ ਆ, ਡਿੱਗਦੇ ਰੁਪਈਏ ਦੀ ਕੀਮਤ ਉਹਨੂੰ ਇਹ ਨਹੀਂ ਬਚਾ ਸਕੇ। ਮਨੀਪੁਰ ਦੇ ਵਿੱਚ ਔਰਤਾਂ ਦੀ ਇੱਜ਼ਤ ਇਹ ਨਹੀਂ ਬਚਾ ਸਕੇ। ਪਹਿਲਵਾਨ ਕੁੜੀਆਂ, ਉਹਨਾਂ ਦਾ ਸਨਮਾਨ ਇਹ ਨਹੀਂ ਬਚਾ ਸਕੇ।
ਅਤੇ ਉਸ ਤੋਂ ਬਾਅਦ ਬੇਰੁਜ਼ਗਾਰੀ ਦਾ ਹੱਲ ਇਹ ਕੋਈ ਕਰ ਨਹੀਂ ਸਕੇ ਅਤੇ ਮਹਿੰਗਾਈ ਦਾ ਇਹ ਨਹੀਂ ਕੋਈ ਕਰ ਸਕੇ। ਅਤੇ ਉਸ ਤੋਂ ਬਾਅਦ ਚਾਈਨਾ ਨੇ ਸਰਹੱਦ ਪਰ ਪਾਰ ਕਰਕੇ ਸਾਡਾ ਬਹੁਤ ਸਾਰਾ ਏਰੀਆ ਦੱਬ ਲਿਆ ਅਤੇ ਟਰੰਪ ਨੇ ਜੰਜੀਰਾਂ ਦੇ ਵਿੱਚ ਬੰਨ੍ਹ ਕੇ ਸਾਡੇ ਬੰਦੇ ਉੱਧਰੋਂ ਭੇਜੇ ਆ। ਹੈ ਤਾਂ ਲੀਡਰਾਂ ਨੂੰ ਵੀ ਅਤੇ ਉਹਨਾਂ ਦੇ ਸਮਰਥਕਾਂ ਨੂੰ ਵੀ ਡੁੱਬ ਕੇ ਮਰਨੇ ਵਾਲੀ ਗੱਲ। ਪੂਰੇ ਦੇਸ਼ ਲਈ ਬਹੁਤ ਵੱਡੀ ਇੱਕ ਬੇਇੱਜ਼ਤੀ ਦਾ ਕਾਰਨ ਆ ਇਹ ਚੀਜ਼ਾਂ। ਪਰ ਮੀਡੀਆ ਅਜੇ ਵੀ ਇਹ ਗੱਲ ਕਰ ਰਿਹਾ ਕਿ ਦੇਸ਼ ਵਿਦੇਸ਼ ਦੇ ਵਿੱਚ ਮੋਦੀ ਦਾ ਡੰਕਾ ਵੱਜਦਾ। ਕਿਹੜਾ ਡੰਕਾ ਵੱਜਦਾ, ਸਾਨੂੰ ਨਹੀਂ ਇਹ ਪਤਾ। ਅਗਲੀ ਗੱਲ ਅਸੀਂ ਕਰੀਏ ਜੇ ਵੀ ਮੁਸਲਮਾਨਾਂ ਨੇ ਇਹ ਹਿੰਦੂ ਮਾਰੇ ਆ। ਜੇ ਹੁਣ ਉੱਥੇ ਗੱਲ ਕਰੀਏ, ਕਦੇ ਵੀ ਚਾਹੇ ਹਿੰਦੂ ਹੋਣ, ਸਿੱਖ ਹੋਣ, ਮੁਸਲਮਾਨ ਹੋਣ, ਈਸਾਈ ਹੋਣ, ਉਹਨਾਂ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਜਿਨ੍ਹਾਂ ਦੇ ਵਿੱਚ ਇਨਸਾਨੀਅਤ ਨਾਂ ਦੀ ਚੀਜ਼ ਹੈ। ਔਰੰਗਜ਼ੇਬ ਵੀ ਇੱਕ ਮੁਸਲਮਾਨ ਸੀ, ਉਹਨੇ ਆਪਣੇ ਬਾਪ ਨੂੰ ਵੀ ਕੈਦ ਕਰ ਰੱਖਿਆ ਅਤੇ ਆਪਣੇ ਭਰਾਵਾਂ ਨੂੰ ਵੀ ਮਾਰਿਆ, ਸਿਰਫ ਇੱਕ ਆਪਣੇ ਰਾਜ ਨੂੰ ਕਾਇਮ ਰੱਖਣ ਲਈ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ, ਜਿਹੜੇ ਬੰਦੇ ਇਹਨਾਂ ਨੂੰ ਉੱਪਰੋਂ, ਜਿਹੜੇ ਲੋਕ ਉੱਪਰ ਫਸ ਗਏ ਸੀ ਜਦੋਂ ਗੋਲੀ ਚੱਲਦੀ ਸੀ, ਹੇਠਾਂ ਲੈ ਕੇ ਆਏ ਆ, ਆਪਣੀਆਂ ਪਿੱਠਾਂ 'ਤੇ ਵੀ ਚੱਕ ਕੇ ਲਿਆਏ ਆ, ਉਹ ਬੇਸ਼ੱਕ ਮੁਸਲਮਾਨ ਸੀ, ਪਰ ਉਹਨਾਂ ਦੇ ਵਿੱਚ ਇਨਸਾਨੀਅਤ ਨਾਂ ਦੀ ਚੀਜ਼ ਤਾਂ ਸੀ। ਉਹ ਉੱਥੇ ਦੇ ਵਸਨੀਕ ਸੀਗੇ ਨੇੜੇ ਦੇ। ਅਤੇ ਉਸ ਤੋਂ ਬਾਅਦ ਜੇ ਅਸੀਂ ਅੱਜ ਗੱਲ ਕਰੀਏ, ਦੋ ਜਾਂ ਤਿੰਨ ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਜੀ ਇਹ ਪਾਕਿਸਤਾਨ ਦਾ ਹੱਥ ਆ, ਇਹ ਕੰਮ ਪਾਕਿਸਤਾਨ ਨੇ ਕਰਾਇਆ। ਜੇ ਇਹ ਗੱਲ ਸੱਚ ਆ ਤਾਂ ਕੀ ਪਾਕਿਸਤਾਨ ਨੇ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇੱਥੋਂ ਸਿਕਿਉਰਿਟੀ ਹਟਾ ਲਓ, ਅਸੀਂ ਅਟੈਕ ਕਰਨਾ? ਕੀ ਇਹਨਾਂ ਨੂੰ ਪਹਿਲਾਂ ਇਹ ਪਤਾ ਨਹੀਂ ਸੀ ਵੀ ਇੱਥੇ ਅਟੈਕ ਹੋ ਸਕਦਾ? ਜਦੋਂ ਹਰ ਵਾਰ, ਚਲੋ ਹਰ ਵਾਰ ਨਾ ਵੀ ਸਹੀ, ਬਹੁਤ ਵਾਰ ਜਦੋਂ ਵੀ ਇਹ ਸੈਲਾਨੀ ਜਾਂਦੇ ਆ, ਜਦੋਂ ਜਾਂ ਅਮਰਨਾਥ ਜਾਂਦੇ ਜਾਂ ਕਿਤੇ ਵੀ ਜਾਂਦੇ ਆ, ਉਦੋਂ ਕਦੇ ਕੁਛ ਨਾ ਕੁਛ ਹੁੰਦਾ ਰਹਿੰਦਾ ਅਤੇ ਸੋਚਣਾ ਸਰਕਾਰ ਨੇ ਆ।
ਹੁਣ ਜੇ ਅਸੀਂ ਦੇਖੀਏ, ਜੇ ਉਹ ਉੱਥੇ ਦੇ ਜੋ ਵਸਿੰਦੇ ਸੀਗੇ, ਜਿਹੜੇ ਲੋਕ ਇਹਨਾਂ ਨੂੰ ਚੱਕ ਕੇ ਹੇਠਾਂ ਵੀ ਲੈ ਕੇ ਆਏ ਆ, ਅਗਰ ਉਹ ਇੱਕ ਇਨਸਾਨੀਅਤ ਦਾ ਇਹ ਸਬੂਤ ਨਾ ਦਿੰਦੇ ਤੇ ਹੋ ਸਕਦਾ ਸੀ ਕਿ ਇਹ ਗਿਣਤੀ, ਇਹ ਮੌਤਾਂ ਦੀ ਗਿਣਤੀ ਅਠਾਈਆਂ ਤੱਕ ਨਾ ਸੀਮਿਤ ਰਹਿੰਦੀ, ਹੋ ਸਕਦਾ ਇਹ ਸੈਂਕੜਿਆਂ ਦੇ ਵਿੱਚ ਚਲ ਜਾਂਦੀ। ਪਰ ਸਾਡੇ ਲੋਕਾਂ ਨੂੰ ਇਸ ਗੱਲ ਦਾ ਕੋਈ ਨਹੀਂ, ਚਾਰ ਦਿਨ ਮਾੜਾ ਹੋਇਆ ਮਾੜਾ ਹੋਇਆ ਕਰਕੇ ਇਹ ਨਹੀਂ ਚੁੱਪ ਕਰ ਜਾਣਾ। ਜਿਨ੍ਹਾਂ ਦੇ ਘਰ ਉੱਜੜ ਗਏ, ਉਹਨਾਂ ਦੇ ਉੱਜੜ ਗਏ। ਅਤੇ ਉਸ ਤੋਂ ਬਾਅਦ ਸਰਕਾਰ ਜਿਹੜੀ ਆ ਸਾਡੀ, ਜਿਹੜੇ ਸਾਡੇ ਲੀਡਰ ਆ, ਇਹ ਡੀਂਗਾਂ ਮਾਰੀ ਜਾਂਦੇ ਆ ਅਤੇ ਇਹਨਾਂ ਨੂੰ ਇੱਕ ਉਹ ਤਰੀਕਾ ਆਉਂਦਾ ਆ ਕਿ ਇਹਨਾਂ ਨੇ ਉੱਜੜਿਆਂ ਘਰਾਂ ਦੇ ਜਾਂ ਨਿਹੱਥੇ ਲੋਕਾਂ ਦੀਆਂ ਲਾਸ਼ਾਂ ਨੂੰ ਵੋਟਾਂ ਦੇ ਵਿੱਚ ਕਿੱਦਾਂ ਬਦਲਣਾ, ਇਹਨਾਂ ਨੂੰ ਇਹ ਸਭ ਕੁਛ ਆਉਂਦਾ ਆ। ਪਰ ਇੱਥੇ।